ਕਾਂਡ ਅੱਠਵਾਂ। ਕੀਮਤੀ ਲਾਲ ਤੋਂ ਵੀਹ ਹਜ਼ਾਰ ਫੜ ਕੇ ਪਹਿਲਾਂ ਸਿੱਧਾ ਉਹ ਨੌਹਰ ਚੰਦ ਦੀ ਦੁਕਾਨ ਉੱਤੇ ਗਿਆ। ਨੌਹਰ ਦੁਕਾਨ ਉੱਤੇ ਬੈਠਾ ਇੱਕ ਮੱਖੀ ਨਾਲ ਸੰਘਰਸ਼ ਕਰ ਰਿਹਾ ਸੀ। ਉਹਦੀ ਦੁਕਾਨ ਦੇ ਦੋ ਨੌਕਰ ਮੁੰਡੇ ਪਰ੍ਹਾਂ ਸੋਫੇ ਉੱਤੇ ਬੈਠੇ ਗੱਪਾਂ ਮਾਰ ਰਹੇ ਸਨ। ਮੱਖੀ ਨੌਹਰ ਚੰਦ ਦੇ ਨੱਕ ਉੱਤੇ ਆ ਬੈਠਦੀ। ਕੁਝ ਪਲ ਤਾਂ ਉਹ ਉਹਨੂੰ ਬੈਠੀ ਰਹਿਣ ਦਿੰਦਾ ਅਤੇ ਫੇਰ ਨੱਕ ਕੋਲ ਲਿਜਾ ਕੇ ਹੱਥਾਂ ਦੀ ਤਾੜੀ ਮਾਰਦਾ। ਉਹਨੂੰ ਪੱਕਾ ਯਕੀਨ ਹੁੰਦਾ ਕਿ ਇਸ ਵਾਰ ਤਾਂ ਜ਼ਰੂਰ ਮੱਖੀ ਮਾਰੀ ਗਈ ਹੈ, ਪਰ ਉਹ ਹੱਥਾਂ ਦੀਆਂ ਦੋਵੇਂ ਹਥੇਲੀਆਂ ਦੇਖਦਾ। ਮੱਖੀ ਮਰੀ ਹੋਈ ਦਾ ਵਜੂਦ ਕਿਧਰੇ ਵੀ ਨਹੀਂ ਦਿਸਦਾ ਸੀ। ਅਗਲੇ ਪਲ ਉਹ ਫੇਰ ਉਹਦੇ ਨੱਕ ਉੱਤੇ ਕਾਇਮ ਦਾਇਮ ਬੈਠੀ ਹੁੰਦੀ। ਸੰਤੇ ਨੂੰ ਆਇਆ ਦੇਖ ਕੇ ਨੌਹਰ ਚੰਦ ਖੁਸ਼ ਹੋਇਆ। ਉਸ ਦਿਨ ਸਵੇਰ ਦਾ ਕੋਈ ਗਾਹਕ ਨਹੀਂ ਆਇਆ ਹੋਵੇਗਾ। ਇਨ੍ਹਾਂ ਦਿਨਾਂ ਵਿੱਚ ਜੱਟਾਂ ਕੋਲ ਪੈਸੇ ਕਿੱਥੇ ਹੁੰਦੇ ਨੇ ਕਿ ਕੱਪੜਾ ਖਰੀਦਣ ਆਉਣ। ਜਿਹੜਾ ਵੀ ਕੋਈ ਉਹਦੇ ਕਦੇ ਆਉਂਦਾ, ਉਧਾਰ ਵਾਲਾ ਗਾਹਕ ਹੁੰਦਾ। ਨੌਹਰ ਚੰਦ ਉਧਾਰ ਵਾਲੇ ਗਾਹਕਾਂ ਦਾ ਵੀ ਓਨਾ ਹੀ ਸੁਆਗਤ ਕਰਦਾ। ਹੋਰ ਨਹੀਂ ਤਾਂ ਦੁਕਾਨ ਦਾ ਕਾਰੋਬਾਰ ਤਾਂ ਚੱਲਦਾ ਰਹਿੰਦਾ ਸੀ। ਇਹਨਾਂ ਦਿਨਾਂ ਵਿੱਚ ਨੌਹਰ ਚੰਦ ਹੱਸ ਕੇ ਸ਼ਿਕਾਇਤ ਕਰਦਾ, ਮੰਦਾ ਚੱਲ ਰਿਹਾ ਭਾਈ, ਬਸ ਇਉਂ ਸਮਝੋ ਬਈ ਨੌਕਰਾਂ ਦੀ ਤਨਖਾਹ ਪਈ ਜਾਂਦੀ ਹੈ ਮੁਫਤ ਦੀ। ਆ ਬਈ ਸੰਤਾ ਸਿਆਂ, ਕਿੱਧਰ ਚੱਕਰ ਮਾਰਿਆ ਮੰਡੀ ਦਾ? ਸੰਤਾ ਜਿਵੇਂ ਕੋਈ ਧਨਾਢ ਜੱਟ ਹੋਵੇ, ਕਹਿੰਦਾ, ਸੇਠਾ ਦੇਖ ਕੀ ਹਿਸਾਬ ਕਿਤਾਬ ਹੈ ਆਪਣਾ। ਨੌਹਰ ਚੰਦ ਨੂੰ ਉਹਦੀ ਗੱਲ ਸੁਣੀ ਨਹੀਂ, ਪੁੱਛਣ ਲੱਗਿਆ, ਕੀ ਆਖਿਆ? ਨਾਵਾਂ ਦੱਸ ਕਿੰਨਾ ਹੈ? ਸੰਤਾ ਕੁਝ ਉੱਚਾ ਬੋਲਿਆ। ਦੋਵੇਂ ਨੌਕਰ ਮੁੰਡੇ ਨੌਹਰ ਚੰਦ ਦੇ ਕੋਲ ਆ ਖੜ੍ਹੇ ਸਨ। ਨੌਹਰ ਚੰਦ ਨੇ ਅੱਖਾਂ ਚੌੜੀਆਂ ਕੀਤੀਆਂ ਅਤੇ ਹੈਰਾਨ ਹੋਇਆ ਬੋਲਿਆ, ਨਾਵਾਂ ਪੁੱਛਣਾ ਹੀ ਹੈ ਕਿ ਨਹੀਂ? ਬਈ ਵਾਹ ਸੇਠਾ ਤੇਰੇ, ਦੇ ਕੇ ਜਾਊਂ, ਐਂ ਤੂੰ ਕੀ ਸਮਝਦਾ ਮੈਨੂੰ, ਆਪਾਂ ਕੋਈ ਨੰਗ ਜੱਟ ਥੋੜ੍ਹੇ ਆਂ। ਸੰਤੇ ਦੇ ਬੋਲ ਵਿੱਚ ਖਾਸੀ ਬਰਕਤ ਸੀ। ਮੁੰਡੇ ਨੂੰ ਆਖ ਕੇ ਨੌਹਰ ਚੰਦ ਨੇ ਬਹੀ ਮੰਗਾਈ ਅਤੇ ਸੰਤਾ ਸਿੰਘ ਪਿੰਡ ਥੰਮਣ ਵਾਲਾ ਦਾ ਖਾਤਾ ਦੇਖਿਆ। ਜੋੜ ਲਾਇਆ ਪਿਆ ਸੀ। ਦੱਸਿਆ ਤਾਂ ਸੰਤੇ ਦੀਆਂ ਅੱਖਾਂ ਦੇ ਡੇਲੇ ਸਥਿਰ ਰਹਿ ਗਏ। ਕੁੱਲ ਜੋੜ ਸੱਤ ਹਜ਼ਾਰ ਛੇ ਸੌ ਅਠਾਸੀ ਰੁਪਏ ਸੀ। ਸੰਤੇ ਨੇ ਆਪਣੇ ਪੁਰਾਣੇ ਧਰਾਣੇ ਕੋਟ ਦੀ ਅੰਦਰਲੀ ਜੇਬ ਦਾ ਬਕਸੂਆ ਖੋਲ੍ਹਿਆ ਅਤੇ ਇੱਕ ਗੁੱਟੀ ਕੱਢ ਕੇ ਨੌਹਰ ਚੰਦ ਵੱਲ ਕੀਤੀ। ਦੂਜੀ ਗੁੱਟੀ ਬਕਸੂਆ ਲਾ ਕੇ ਉਹਦੀ ਦੂਜੀ ਅੰਦਰਲੀ ਜੇਬ ਵਿੱਚ ਸੀ। ਨੌਹਰ ਚੰਦ ਨੂੰ ਜਿਵੇਂ ਸੁਪਨਾ ਆ ਗਿਆ ਹੋਵੇ। ਇੰਨੀ ਨਿਰਣੀ ਸੰਨ੍ਹ ਵਿੱਚ ਜੱਟ ਕਦੋਂ ਨਿਬੜਦਾ ਹੈ? ਉਹਨੇ ਪੁੱਛਿਆ, ਪਹਿਲਾਂ ਐਂ ਦੱਸ ਸੰਤਾ ਸਿਆਂ, ਇਹ ਗੁੱਟੀ ਕਿਤੋਂ ਡਿੱਗੀ ਪਈ ਥਿਆਈ ਐ ਜਾਂ ਠੱਗੀ ਮਾਰੀ ਐ ਕੋਈ? ਇਹਨਾਂ ਦਿਨਾਂ 'ਚ ਤਾਂ ਬੰਦਾ ਮਾਰ ਕੇ ਪੈਸਾ ਨਹੀਂ ਮਿਲਦਾ, ਤੂੰ ਕਿੱਥੋਂ ਲਿਆਇਆ ਇੰਨੇ ਨੋਟ? ਐਂ ਕਰ, ਇਹਦੇ 'ਚੋਂ ਪੰਜ ਹਜ਼ਾਰ ਤੂੰ ਜਮ੍ਹਾਂ ਕਰ ਲੈ ਆਪਦਾ, ਬਾਕੀ ਫੇਰ ਹਾੜ੍ਹੀ ਨੂੰ ਦੇਖਾਂਗੇ, ਨੇੜੇ ਹੀ ਐ, ਹਾੜ੍ਹੀ 'ਚ ਕੀ ਗੋਡੇ ਰਹਿ ਗਏ। ਨੌਹਰ ਚੰਦ ਨੇ ਸਾਰੀ ਗੁੱਟੀ ਗਿਣੀ ਅਤੇ ਫੇਰ ਗਿਣ ਕੇ ਅੱਧੇ ਨੋਟ ਸੰਤੇ ਨੂੰ ਰਬੜ ਵਿੱਚ ਬੰਨ੍ਹ ਕੇ ਫੜਾ ਦਿੱਤੇ। ਬਹੀ ਉੱਤੇ ਦੋ ਹਜ਼ਾਰ ਛੇ ਸੌ ਅਠਾਸੀ ਦੀ ਬਾਕੀ ਕੱਢ ਦਿੱਤੀ। ਨੌਹਰ ਚੰਦ ਲਈ ਇਹ ਇਸ ਰੁੱਤ ਦੀ ਸਭ ਤੋਂ ਵੱਡੀ ਕਮਾਈ ਸੀ, ਸਭ ਤੋਂ ਵੱਡੀ ਉਗਰਾਹੀ ਸੀ। ਅਜੇ ਵੀ ਜਿਵੇਂ ਉਸ ਨੂੰ ਕੋਈ ਸੁਪਨਾ ਆ ਰਿਹਾ ਹੋਵੇ। ਮੁੰਡੇ ਨੂੰ ਕਹਿ ਕੇ ਉਹਨੇ ਸੰਤਾ ਸਿੰਘ ਲਈ ਚਾਹ ਦਾ ਗਿਲਾਸ ਮੰਗਾਇਆ। ਚਾਹ ਪੀ ਰਿਹਾ ਉਹ ਚੁੱਪ ਸੀ ਅਤੇ ਛੇਤੀ ਪਿੰਡ ਪਹੁੰਚ ਜਾਣ ਬਾਰੇ ਸੋਚ ਰਿਹਾ ਸੀ। ਹੋਰ ਦੱਸ, ਕੁੜਤੇ ਦਾ ਕੱਪੜਾ ਦਿਖਾਈਏ? ਨਾ, ਕੁੜਤੇ ਤਾਂ ਹੈਗੇ ਐ, ਬੱਸ ਕੱਪੜਾ ਕੋਈ ਨਹੀਂ ਲੈਣਾ। ਕੰਬਲ ਲੈ ਜਾ। ਕੀ ਆ ਚੂਹੜੇ ਚਮਿਆਰਾਂ ਵਾਲਾ ਲਈ ਫਿਰਦਾ, ਸੜਿਆ ਹੋਇਆ ਬੋਦਾ ਭੂਰਾ ਜਿਹਾ। ਅਸਲੀ ਕੰਬਲ ਨੇ ਧਾਰੀਵਾਲ ਦੇ। ਨੌਹਰ ਚੰਦ ਨੇ ਮੁੰਡੇ ਨੂੰ ਇਸ਼ਾਰਾ ਕੀਤਾ। ਮੁੰਡਾ ਪਲਾਂ ਛਿਣਾਂ ਅੰਦਰ ਹੀ ਕੰਬਲਾਂ ਦਾ ਥੱਬਾ ਭਰ ਲੈ ਆਇਆ। ਨੌਹਰ ਚੰਦ ਅੱਗੇ ਢੇਰੀ ਕਰ ਦਿੱਤੇ। ਦੇਖ, ਰਜ਼ਾਈ ਲੈਣ ਦੀ ਲੋੜ ਨਹੀਂ, ਉੱਤੇ ਲਓ ਚਾਹੇ ਥੱਲੇ ਵਿਛਾ ਲੈ। ਉਹਨੇ ਕੰਬਲ ਖੋਲ੍ਹ ਕੇ ਸੰਤੇ ਦੇ ਪੱਟਾਂ ਉੱਤੇ ਫੈਲਾ ਦਿੱਤਾ। ਸੰਤੇ ਨੂੰ ਜਿਵੇਂ ਨਿੱਘ ਚੜ੍ਹਨ ਲੱਗਿਆ ਹੋਵੇ। ਉਹਨੂੰ ਆਪਣੇ ਪਾਟੇ ਪੁਰਾਣੇ ਕੰਬਲ ਤੋਂ ਵਾਕਿਆ ਹੀ ਕਚਿਆਣ ਆਈ। ਮੁੱਲ ਪੁੱਛਿਆ ਤਾਂ ਨੌਹਰ ਚੰਦ ਨੇ ਜਵਾਬ ਦਿੱਤਾ, ਮੁੱਲ ਪੁੱਛਣ ਦੀ ਲੋੜ ਨਹੀਂ, ਲੱਗੇ ਮੁੱਲ ਹੀ ਲਾ ਦਿਆਂਗੇ। ਲਿਆ ਬਿੱਲ ਦਿਖਾ ਓਏ ਮੁੰਡਿਆ। ਨੌਹਰ ਚੰਦ ਨੇ ਬਿੱਲ ਦਿਖਾਇਆ, ਪਰ ਸੰਤਾ ਤਾਂ ਅਨਪੜ੍ਹ ਸੀ। ਨੌ ਸੌ ਰੁਪਇਆ ਸੁਣ ਕੇ ਸੰਤੇ ਨੇ ਕੰਬਲ ਪੱਟਾਂ ਤੋਂ ਪਰੇ ਕਰ ਦਿੱਤਾ। ਕੀ ਗੱਲ, ਬੰਨ੍ਹ ਦਿਆਂ ਇੱਕ? ਨਹੀਂ। ਸੰਤਾ ਉੱਠਣ ਲੱਗਿਆ। ਹੋਰ ਸੇਵਾ? ਨੌਹਰ ਚੰਦ ਨੇ ਹੱਥ ਜੋੜੇ। ਸੰਤੇ ਨੇ ਦੁਕਾਨ ਵੱਲ ਇੱਧਰ-ਉੱਧਰ ਨਿਗਾਹ ਮਾਰੀ। ਫਰਸ਼ ਤੋਂ ਛੱਤਣ ਤੱਕ ਕੱਪੜੇ ਹੀ ਕੱਪੜੇ ਸਨ। ਅਲਮਾਰੀਆਂ ਭਰੀਆਂ ਪਈਆਂ ਸਨ। ਉਹਦਾ ਚਿੱਤ ਕੀਤਾ ਉਹ ਸਿਰ ਦੀ ਪੱਗ ਲੈ ਲਵੇ। ਨੌਹਰ ਚੰਦ ਦੀ ਨਜ਼ਰ ਬੜੇ ਗੌਰ ਨਾਲ ਉਹਦੇ ਚਿਹਰੇ ਉੱਤੇ ਘੁੰਮ ਰਹੀ ਸੀ ਲਗਾਤਾਰ। ਚੰਗਾ ਸਾਫਾ ਦਿਖਾ ਕੋਈ। ਸਾਫਾ ਕੀ, ਪਗੜੀ ਜਾਂ ਦੁਪੱਟਾ? ਸੰਤੇ ਨੇ ਸਿਰ ਵੱਲ ਹੱਥ ਕੀਤਾ। ਪੱਗ। ਰੂਬੀਆ ਜਾਂ ਮਲਮਲ? ਨੌਹਰ ਚੰਦ ਨੇ ਪੁੱਛਿਆ। ਬਸ ਸਿਰ ਤੇ ਬੰਨ੍ਹਣ ਵਾਲੀ ਕੋਈ ਹੋਵੇ। ਰੂਬੀਆ ਦੇ ਓਏ, ਮਲਮਲ ਨੂੰ ਮਾਵਾ ਦਵਾਉਣ ਦਾ ਜੱਬ ਰਹਿੰਦਾ। ਹਾਂ, ਉਹੀ ਮਾਵਾ ਨਾ ਦਵਾਉਣਾ ਪਵੇ। ਨੌਹਰ ਚੰਦ ਨੇ ਮਿਣ ਕੇ ਪੰਜ ਮੀਟਰ ਪਾੜ ਦਿੱਤੀ। ਮੁੰਡੇ ਨੂੰ ਤੈਅ ਕਰਕੇ ਦੇਣ ਲਈ ਆਖਿਆ, ਮੋਢਿਆਂ ਵਾਲਾ ਸਮੋਸਾ ਦੇ ਇੱਕ। ਸੰਤੇ ਨੂੰ ਜਿਵੇਂ ਯਾਦ ਆਇਆ ਹੋਵੇ। ਚਾਰ ਖਾਨਾ ਫੜਾ ਹੋਏ ਵਧੀਆ ਜਿਹਾ। ਨੌਹਰ ਚੰਦ ਖੁਸ਼ ਸੀ ਕਿ ਸੰਤਾ ਕੁਝ ਤਾਂ ਹੋਰ ਲਿਜਾ ਰਿਹਾ ਹੈ। ਤੇੜ ਬੰਨ੍ਹਣ ਨੂੰ ਚੰਗਾ ਰਹਿੰਦਾ ਏ, ਨਹਾ ਕੇ ਪਿੰਡਾ ਪੂੰਝਣ ਨੂੰ ਵੀ। ਸਿਰ ਨੂੰ ਬੰਨ੍ਹ ਲੋ ਚਾਹੇ ਮੋਢਿਆਂ ਤੇ ਲਈ ਫਿਰੋ, ਸਾਰਾ ਕੰਮ ਦਿੰਦਾ ਸਮੋਸਾ। ਅੱਗੇ ਤਾਂ ਖੱਦਰ ਹੁੰਦਾ, ਹੁਣ ਚਾਰ ਖਾਨਾ ਠੀਕ ਹੈ। ਸੰਤਾ ਖੁੱਲ੍ਹ ਰਿਹਾ ਸੀ। ਪਗੜੀ ਉਹਨੇ ਦੋ ਮੀਟਰ ਦੁਪੱਟੇ ਲੜ ਬੰਨ੍ਹੀ ਅਤੇ ਉੱਠ ਖੜ੍ਹਾ। ਕਹਿੰਦਾ, ਮੁੰਡੇ ਦੇ ਸਾਲੇ ਦਾ ਵਿਆਹ ਹੈ। ਅੱਛਾ ਅੱਛਾ, ਧੰਨ ਭਾਗ ਧੰਨ ਭਾਗ। ਨੌਹਰ ਚੰਦ ਰੋਜ਼ਨਾਮਚੇ ਵਿੱਚ ਸੰਤੇ ਦਾ ਨਾਉਂ ਲਿਖ ਰਿਹਾ ਸੀ। ਸੰਤੇ ਨੇ ਇਹ ਨਹੀਂ ਪੁੱਛਿਆ ਸੀ ਕਿ ਪਗੜੀ ਤੇ ਦੁਪੱਟੇ ਦੇ ਕਿੰਨੇ ਪੈਸੇ ਹੋ ਗਏ। ਫੇਰ ਨੌਹਰ ਨੇ ਪੁੱਛਿਆ, ਕਿਹੜੇ ਮੁੰਡੇ ਦੇ ਸਾਲੇ ਦਾ ਵਿਆਹ ਹੈ? ਜੈਲੇ ਦੇ ਸਾਲੇ ਦਾ ਜਾਂ ਕੈਲੇ ਦੇ ਸਾਲੇ ਦਾ? ਕਰਨੈਲ ਦੇ ਸਾਲੇ ਦਾ। ਵੀਹ ਦਿਨ ਰਹਿ ਗਏ ਬਸ, ਦਿਆਲੋ ਤੇ ਬਹੂ ਆਉਣਗੀਆਂ, ਕੱਪੜਾ ਲੈ ਕੇ ਜਾਣਗੀਆਂ, ਜਿਹੜਾ ਕਹਿਣਗੀਆਂ ਦੇ ਦੀਂ, ਭਾਅ ਠੀਕ ਲਾਈਂ, ਐਵੇਂ ਨਾ ਪੱਥਾ ਪਾ ਦੀਂ। ਅੱਗੇ ਕਦੇ ਲਾਇਆ ਤੈਨੂੰ ਵੱਧ ਭਾਅ? ਰੇਟ ਆਪਣੀ ਦੁਕਾਨ ਦਾ ਸਾਰਿਆਂ ਤੋਂ ਘੱਟ ਹੁੰਦਾ। ਰੋਡੂ ਸ਼ਾਹ ਸਾਰੇ 'ਚ ਦੇਖ ਲੈ ਬੇਸ਼ੱਕ ਦੀ। ਫੇਰ ਨੌਹਰ ਚੰਦ ਹੱਸਣ ਲੱਗ ਪਿਆ। ਸੰਤਾ ਸਿਆਂ, ਤੂੰ ਕੋਈ ਨਵਾਂ ਗਾਹਕ ਹੈ ਸਾਡਾ, ਐਨੇ ਸਾਲ ਦਾ ਵਾਹ ਆਪਣਾ, ਕਦੇ ਸ਼ਿਕਾਇਤ ਨਹੀਂ ਆਊਗੀ। ਚੰਗਾ, ਆਉਣਗੀਆਂ ਉਹ। ਪਗੜੀ ਵਾਲਾ ਦੁਪੱਟਾ ਮੋਢੇ ਲਟਕਾਉਂਦਾ ਸੰਤਾ ਦੁਕਾਨ ਦੀਆਂ ਪੌੜੀਆਂ ਉਤਰ ਰਿਹਾ ਸੀ। ਦੁਕਾਨ ਤੋਂ ਬਾਹਰ ਆ ਕੇ ਉਹਨੇ ਆਸਮਾਨ ਵੱਲ ਦੇਖਿਆ। ਦਿਨ ਥੋੜ੍ਹਾ ਹੀ ਰਹਿੰਦਾ ਸੀ। ਉਹਨੇ ਅੰਦਾਜ਼ਾ ਲਾਇਆ ਕਿ ਥੰਮਣ ਵਾਲੇ ਨੂੰ ਜਾਣ ਵਾਲੀ ਕੋਈ ਨਾ ਕੋਈ ਮਿੰਨੀ ਬੱਸ ਮਿਲ ਜਾਵੇਗੀ, ਟੈਂਪੂ ਵੀ ਕੋਈ ਖੜ੍ਹਾ ਹੋਵੇਗਾ। ਰਾਹ ਵਿੱਚ ਸੜਕ ਉੱਤੇ ਇੱਕ ਰਿਉੜੀਆਂ ਪਤਾਸਿਆਂ ਦੀ ਦੁਕਾਨ ਵਿੱਚੋਂ ਗੁੜ ਕੜ੍ਹਨ ਦੀ ਮਿੱਠੀ ਤੇ ਤਿੱਖੀ ਵਾਸ਼ਨਾ ਆ ਰਹੀ ਸੀ। ਉਹਨੇ ਇੱਕ ਕਿੱਲੋ ਗੁੜ ਦੀਆਂ ਰਿਉੜੀਆਂ ਅਤੇ ਅੱਧਾ ਕਿੱਲੋ ਗੱਜਕ ਤੁਲਵਾ ਲਈ। ਉਹਦੇ ਦਿਲ ਨੇ ਉਛਾਲ ਖਾਧਾ ਸੀ, ਮੰਡੀ ਆਏ ਆਂ, ਜੁਆਕਾਂ ਨੂੰ ਕੁਛ ਲੈ ਤਾਂ ਚੱਲੀਏ। ਉਹਨੇ ਜੇਬ ਦਾ ਇੱਕ ਬਕਸੂਆ ਖੋਲ੍ਹਿਆ ਅਤੇ ਸੌ ਦਾ ਇੱਕ ਨੋਟ ਕੱਢ ਕੇ ਬੜੇ ਮਾਣ ਨਾਲ ਦੁਕਾਨਦਾਰ ਨੂੰ ਫੜਾ ਦਿੱਤਾ। ਬਾਕੀ ਨੋਟ ਦੁਕਾਨਦਾਰ ਨੇ ਮੋੜ ਦਿੱਤੇ। ਇਹ ਨੋਟ ਉਹਨੇ ਬਕਸੂਏ ਵਾਲੀ ਜੇਬ ਵਿੱਚ ਨਹੀਂ ਪਾਏ, ਕੁੜਤੇ ਦੀ ਜੇਬ ਵਿੱਚ ਪਾ ਲਏ। ਜਦੋਂ ਉਹ ਪਿੰਡੋਂ ਆਇਆ ਸੀ, ਉਹਦੀ ਜੇਬ ਵਿੱਚ ਪੰਜ ਦਸ ਰੁਪਏ ਹੀ ਸਨ। ਹੁਣ ਤਾਂ ਉਹ ਸ਼ਾਹ ਸੀ, ਹੁਣ ਤਾਂ ਉਹਦੀਆਂ ਜੇਬਾਂ ਵਿੱਚ ਨੋਟ ਹੀ ਨੋਟ ਸਨ। ਦੁਪੱਟੇ ਦੇ ਦੂਜੇ ਲੜ ਰਿਉੜੀਆਂ ਤੇ ਗੱਜਕ ਵਾਲਾ ਲਿਫਾਫਾ ਬੰਨ੍ਹ ਕੇ ਉਹ ਕਾਹਲ ਨਾਲ ਮਿੰਨੀ ਬੱਸਾਂ ਦੇ ਅੱਡੇ ਵੱਲ ਤੁਰਨ ਲੱਗਿਆ। ਸ਼ਰਾਬ ਦਾ ਠੇਕਾ ਅੱਡੇ ਵਿੱਚ ਸੀ। ਉਹਨੇ ਦੇਸੀ ਸ਼ਰਾਬ ਦਾ ਇੱਕ ਅਧੀਆ ਵੀ ਛੇਤੀ ਦੇ ਕੇ ਲੈ ਲਿਆ ਅਤੇ ਪਗੜੀ ਵਾਲੇ ਪਾਸੇ ਗੰਢ ਵਿੱਚ ਦੇ ਲਿਆ। ਉਹਨੇ ਦਿਲ ਕਰੜਾ ਕੀਤਾ ਸੀ, ਅੱਜ ਪੀਵਾਂਗੇ, ਨਾ ਪੀਤੀ ਤਾਂ ਨੀਂਦ ਨਹੀਂ ਆਉਣੀ। ਮਿੰਨੀ ਬੱਸ ਤਿਆਰ ਖੜ੍ਹੀ ਸੀ, ਕੋਈ ਸੀਟ ਖਾਲੀ ਨਹੀਂ ਸੀ। ਉਹ ਇੱਕ ਨੌਜਵਾਨ ਦਾ ਪਾਸਾ ਮਰਵਾ ਕੇ ਥੋੜ੍ਹੀ ਜਿੰਨੀ ਥਾਂ ਉੱਤੇ ਹੀ ਬੈਠ ਗਿਆ। ਅਸੀਸ ਦਿੱਤੀ, ਬਸ ਜਿਉਂਦਾ ਰਹਿ, ਸ਼ਾਬਾਸ਼। ਪਿੰਡ ਉਤਰ ਕੇ ਉਹ ਘਰ ਨੂੰ ਨਹੀਂ ਗਿਆ, ਖਾਸਾ ਆਥਣ ਸੀ। ਕਸਤੂਰੀ ਦੀ ਹੱਟ ਵੱਲ ਹੋ ਲਿਆ। ਸੋਚਿਆ, ਇਹਦਾ ਵੀ ਨਿਬੇੜ ਹੀ ਚੱਲੀਏ, ਐਵੇਂ ਭਾਰ ਚੱਕੀ ਫਿਰਦੇ ਆਂ। ਮੰਡੀ ਜਾ ਕੇ ਆਇਆਂ ਲੱਗਦਾ ਹੈ। ਗਾਹਕਾਂ ਵਿੱਚ ਘਿਰੇ ਬੈਠੇ ਕਸਤੂਰੀ ਨੇ ਉਹਨੂੰ ਬੁਲਾਇਆ। ਹੋਰ ਕਸਤੂਰੀ ਲਾਲਾ, ਕੰਮ ਜੇ ਸੀ ਇੱਕ ਦੋ, ਉੱਥੇ ਦਿਨ ਛਿਪ ਗਿਆ। ਸੰਤਾ ਉਹਦੇ ਕੋਲ ਜਿਹੇ ਹੋ ਕੇ ਬੈਠ ਗਿਆ। ਸਮੋਸੇ ਦੇ ਦੋਵੇਂ ਲੜ ਬੁੱਕਲ ਵਿੱਚ ਰੱਖ ਲਏ। ਕਸਤੂਰੀ ਉਹਦੇ ਸੌਦੇ ਵੱਲ ਝਾਕਿਆ ਅਤੇ ਪੁੱਛਿਆ, ਕੀ ਖਰੀਦ ਲਿਆਂਦਾ ਮੰਡੀਓਂ ਇਹ? ਇਹ ਤਾਂ ਐਵੇਂ ਇੱਕ ਸਾਫਾ ਹੈ, ਬਾਕੀ ਰਿਉੜੀਆਂ ਪਤਾਸੇ ਸਮਝ ਜੁਆਕਾਂ ਵਾਸਤੇ। ਸੇਵਾ ਦੱਸ। ਕਸਤੂਰੀ ਨੇ ਸੋਚਿਆ ਉਹ ਕੋਈ ਨਿੱਕੀ ਮੋਟੀ ਚੀਜ਼ ਲੈ ਕੇ ਜਾਵੇਗਾ, ਪਰ ਸੰਤੇ ਦੇ ਬੋਲ ਸੁਣ ਕੇ ਉਹਦੀ ਤੱਕੜੀ ਥੰਮ ਗਈ। ਸੰਤਾ ਕਹਿੰਦਾ, ਆਪਣਾ ਨਾਮਾ ਦੇਖ ਕਸਤੂਰੀ ਲਾਲ। ਨਾਮਾ ਉਦੋਂ ਪੁੱਛੀਂ ਜਦੋਂ ਕੋਈ ਹਿਸਾਬ ਕਿਤਾਬ ਨਿਬੇੜਨਾ ਹੋਇਆ। ਹੁਣੇ ਨਾਮਾ ਪੁੱਛ ਕੇ ਕੀ ਕਰਨਾ, ਹਾਲੇ ਤਾਂ ਫਸਲ ਦੂਰ ਖੜ੍ਹੀ ਐ। ਨਹੀਂ, ਫਸਲ ਤਾਂ ਆ ਗਈ, ਅੱਜ ਤੈਨੂੰ ਥੋੜ੍ਹੇ ਘਣੇ ਦੇ ਕੇ ਜਾਊਂਗਾ। ਕਸਤੂਰੀ ਲਾਲ ਦੀਆਂ ਅੱਖਾਂ ਚਿਰਾਗਾਂ ਵਾਂਗ ਬਲਣ ਲੱਗੀਆਂ। ਬੋਲਿਆ, ਅੱਛਾ।
ਤਾਂ ਜਰਾਂਦ ਕਰ ਥੋੜ੍ਹਾ ਚਿਰ, ਮੈਂ ਆਹ ਦੋ ਚਾਰ ਜਵਾਕ ਤੋਰ ਦਿਆਂ। ਨਾਲ ਦੀ ਨਾਲ ਉਹਨੇ ਨੌਕਰ ਮੁੰਡੇ ਨੂੰ ਕਿਹਾ ਕਿ ਉਹ ਪੁਰਾਣਾ ਖਾਤਾ ਕੱਢ ਕੇ ਲਿਆਵੇ। ਜਦੋਂ ਸਾਰੇ ਗਾਹਕ ਸੌਦਾ ਲੈ ਕੇ ਤੁਰ ਗਏ ਤਾਂ ਬਹੀ ਫਰੋਲ ਕੇ ਕਸਤੂਰੀ ਨੇ ਸੰਤਾ ਸਿੰਘ ਦਾ ਖਾਤਾ ਖੋਲ੍ਹਿਆ। ਬੋਲਿਆ, ਛੇ ਹਜ਼ਾਰ ਤੋਂ ਉੱਤੇ ਨੇ ਕੁਛ ਰੁਪਏ, ਦੋ ਚਾਰ ਆਈਟਮਾਂ ਹੋਰ ਵੀ ਲਿਖਣ ਵਾਲੀਆਂ ਰਹਿੰਦੀਆਂ ਹੋਣਗੀਆਂ। ਸੰਤੇ ਨੇ ਮਨ ਵਿੱਚ ਹੀ ਵੱਡੀ ਬਹੂ ਨੂੰ ਇੱਕ ਦੋ ਕਰਾਰੀਆਂ ਜਿਹੀਆਂ ਗਾਲ੍ਹਾਂ ਕੱਢੀਆਂ। ਦਿਆਲੋ ਉੱਤੇ ਪੂਰਾ ਖਿਝਿਆ, ਗੁਣ-ਗੁਣ ਕੀਤੀ, ਕੁਛ ਨਾ ਕੁਛ ਮੰਗਾਉਂਦੀਆਂ ਹੀ ਰਹਿਣਗੀਆਂ ਭੈਣ ਗੜਾਵੇ ਦੀਆਂ ਜਵਾਕ ਭੇਜ ਕੇ। ਉਹ ਉਬੜਵਾਹਾ ਬੋਲਿਆ, ਸਾਉਣੀ ਨੂੰ ਯਾਰ ਕਸਤੂਰੀ ਮੈਂ ਸਾਰਾ ਨਿਬੇੜ ਕੇ ਗਿਆ, ਥੋੜ੍ਹੇ ਘਣੇ ਪੈਸੇ ਰਹਿੰਦੇ ਹੋਣਗੇ। ਇਹ ਚਾਰ ਪੰਜ ਮਹੀਨਿਆਂ 'ਚ ਹੀ ਕਾਹਦੇ ਹੋ ਗਏ ਇੰਨੇ ਰੁਪਈਏ? ਸੁੱਖ ਨਾਲ ਐਡਾ ਟੱਬਰ ਐ, ਸਰਦਾਰ ਐ। ਦੀਵਾਲੀ ਦੇ ਸੌਦੇ ਤੋਂ ਫੇਰ ਸ਼ੁਰੂ ਹੋ ਗਿਆ ਸੀ। ਦੱਸਾਂ ਕੀ ਕੀ ਗਿਆ? ਕਸਤੂਰੀ ਨੇ ਐਟਮਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ। ਨਾਲ ਦੀ ਨਾਲ ਪੈਸੇ ਵੀ ਦੱਸੀ ਜਾ ਰਿਹਾ ਸੀ। ਪੰਜ ਸੱਤ ਸੌਦੇ ਹੀ ਗਿਣਾਏ ਸਨ ਕਿ ਸੰਤਾ ਕਹਿੰਦਾ, ਬਸ ਛੱਡ ਯਾਰ, ਤੂੰ ਕੋਈ ਝੂਠ ਤਾਂ ਨਹੀਂ ਲਿਖਿਆ, ਜੇ ਲੈ ਕੇ ਗਏ ਨੇ ਤਾਂ ਹੀ ਇੱਥੇ ਲਿਖਿਆ ਹੋਇਆ। ਸੰਤੇ ਨੇ ਆਪਣੀ ਕੋਟ ਦੀ ਅੰਦਰਲੀ ਦੂਜੀ ਜੇਬ ਦਾ ਬਕਸੂਆ ਖੋਲ੍ਹਿਆ ਅਤੇ ਦਸ ਹਜ਼ਾਰ ਦੀ ਗੁੱਟੀ ਕਸਤੂਰੀ ਦੀਆਂ ਅੱਖਾਂ ਮੂਹਰੇ ਕਰ ਦਿੱਤੀ। ਕਹਿੰਦਾ, ਇਹਦੇ ਚੋਂ ਅੱਧੇ ਰੱਖ ਲੈ। ਕਸਤੂਰੀ ਨੇ ਪੰਜ ਹਜ਼ਾਰ ਗਿਣ ਕੇ ਸੰਤੇ ਨੂੰ ਵਾਪਸ ਮੋੜ ਦਿੱਤਾ। ਪੰਜ ਹਜ਼ਾਰ ਗਿਣ ਕੇ ਆਪਣੇ ਗੱਲੇ ਵਿੱਚ ਸੁੱਟ ਲਿਆ। ਸੰਤੇ ਦੇ ਖਾਤੇ ਵਿੱਚ ਲਿਖ ਦਿੱਤਾ ਕਿ ਪੰਜ ਹਜ਼ਾਰ ਆ ਗਿਆ ਹੈ, ਤਰੀਕ ਪਾ ਦਿੱਤੀ। ਬਾਕੀ ਨਹੀਂ ਕੱਢੀ ਕਿਉਂਕਿ ਐਟਮਾਂ ਲਿਖਣੀਆਂ ਅਜੇ ਰਹਿੰਦੀਆਂ ਸਨ। ਸੰਤੇ ਨੂੰ ਕੀਮਤੀ ਲਾਲ ਦੀ ਦੁਕਾਨ ਉੱਤੇ ਲੱਗਿਆ ਸੀ ਜਿਵੇਂ ਇੱਕ ਕਿੱਲਾ ਜ਼ਮੀਨ ਗਹਿਣੇ ਦੇ ਕੇ ਉਹਨੇ ਆਪਣਾ ਕਾਲਜਾ ਵੱਢ ਕੇ ਦੇ ਦਿੱਤਾ ਹੋਵੇ। ਜ਼ਮੀਨ ਜੱਟ ਦਾ ਕਾਲਜਾ ਹੀ ਤਾਂ ਹੁੰਦੀ ਹੈ। ਫੇਰ ਨੌਰ ਚੰਦ ਦੇ ਜਿਹੜਾ ਪੰਜ ਹਜ਼ਾਰ ਦਿੱਤਾ, ਉਹ ਵੀ ਜਿਵੇਂ ਕਾਲਜਾ ਵੱਢ ਕੇ ਹੀ ਉਹ ਦੇ ਆਇਆ ਸੀ ਅਤੇ ਹੁਣ ਇੱਥੇ ਕਸਤੂਰੀ ਦੀ ਦੁਕਾਨ ਵਿੱਚ ਵੀ ਉਹਨੇ ਕਾਲਜਾ ਵੱਢ ਕੇ ਦਿੱਤਾ ਸੀ। ਸਾਬਣ ਦੀ ਟਿੱਕੀ ਦੇ ਕੋਈ ਚੰਗੀ ਜਿਹੀ, ਪਿੰਡੇ ਨਹਾਉਣ ਵਾਲੀ। ਸੰਤੇ ਨੇ ਖੜ੍ਹਾ ਹੋ ਕੇ ਦਿਲ ਦਾ ਗੁਬਾਰ ਰੋਕਿਆ। ਨੌਕਰ ਮੁੰਡੇ ਨੇ ਤਿੰਨ ਕਿਸਮ ਦੀਆਂ ਸਾਬਣਾਂ ਲਿਆ ਕੇ ਰੱਖ ਦਿੱਤੀਆਂ। ਕਸਤੂਰੀ ਕਹਿੰਦਾ, ਦੇਖ ਕਿਹੜੀ ਲੈਣੀ ਹੈ, ਇਹ ਪੰਦਰਾਂ ਰੁਪਈਆਂ ਦੀ ਹੈ, ਇਹ ਵੀਹ ਦੀ ਤੇ ਇਹ ਚੌਵੀ ਦੀ। ਚੌਵੀ ਵਾਲੀ ਦੇ ਫਿਰ, ਨਿੱਕਾ ਕਿਉਂ ਕੱਤਣਾ ਹੈ? ਸੰਤੇ ਨੇ ਹੌਸਲਾ ਦਿਖਾਇਆ। ਘਰ ਜਾ ਕੇ ਪਹਿਲਾਂ ਉਹ ਆਪਣੀ ਬੈਠਕ ਵਿੱਚ ਗਿਆ। ਇਹ ਜ਼ੋਰੇ ਵਾਲੇ ਹਿੱਸੇ ਦੀ ਬੈਠਕ ਸੀ। ਮੰਜੇ ਉੱਤੇ ਸਿੱਧਾ ਸਤੌਲ ਪੈ ਕੇ ਛੱਤ ਵੱਲ ਝਾਕਣ ਲੱਗਿਆ। ਬਿਜਲੀ ਦਾ ਬੱਲਬ ਉਹਨੇ ਜਗਾ ਲਿਆ ਸੀ। ਉਹ ਕਮਰੇ ਦੀ ਛੱਤ ਵੱਲ ਲਗਾਤਾਰ ਝਾਕੀ ਜਾ ਰਿਹਾ ਸੀ। ਪਤਾ ਨਹੀਂ ਕੀ ਕੀ ਸੋਚ ਰਿਹਾ ਹੋਵੇਗਾ। ਫੇਰ ਉਹ ਉੱਠਿਆ ਅਤੇ ਬਿਜਲੀ ਦਾ ਬੱਲਬ ਬੁਝਾ ਦਿੱਤਾ। ਮਲਕ ਦੇ ਕੇ ਬੈਠਕ ਵਿੱਚੋਂ ਬਾਹਰ ਹੋਇਆ ਅਤੇ ਟੂਟੀ ਤੋਂ ਪਾਣੀ ਦੀ ਗੜਵੀ ਭਰ ਲਿਆਇਆ। ਕੱਚ ਦਾ ਗਿਲਾਸ ਬੈਠਕ ਦੀ ਅਲਮਾਰੀ ਵਿੱਚ ਪਿਆ ਸੀ। ਸਮੋਸੇ ਲੜੋਂ ਅਧੀਆ ਕੱਢ ਕੇ ਗਿਲਾਸ ਗਲਗਸਾ ਕਰ ਲਿਆ। ਫੇਰ ਪਾਣੀ ਨਾਲ ਭਰ ਕੇ ਉਹਨੇ ਇੱਕ ਘੁੱਟ ਭਰੀ। ਸ਼ਰਾਬ ਉਹਨੂੰ ਕੌੜੀ ਲੱਗੀ। ਉਹਨੇ ਅੱਖਾਂ ਮੀਚ ਕੇ ਸਿਰ ਇੱਧਰ-ਉੱਧਰ ਫੇਰਿਆ। ਗਿਲਾਸ ਮੇਜ਼ ਉੱਤੇ ਧਰ ਦਿੱਤਾ। ਗਲੀ ਦੀ ਲਾਈਟ ਦਾ ਮੱਧਮ ਜਿਹਾ ਚਾਨਣ ਬੈਠਕ ਅੰਦਰ ਆ ਰਿਹਾ ਸੀ। ਇੱਕ ਘੁੱਟ ਹੋਰ ਲੈ ਕੇ ਉਹ ਬੈਠਕ ਵਿੱਚ ਇੱਧਰ-ਉੱਧਰ ਗੇੜੇ ਕੱਢਣ ਲੱਗਿਆ।
ਇਸ ਵਾਰ ਦਾਰੂ ਘੱਟ ਕੌੜੀ ਸੀ। ਦੋ ਗੇੜੇ ਹੀ ਦਿੱਤੇ ਸਨ ਕਿ ਉਹਨੇ ਗਿਲਾਸ ਨੂੰ ਜਾ ਹੱਥ ਪਾਇਆ ਅਤੇ ਚਰੜ-ਚਰੜ ਕਰਕੇ ਗਿਲਾਸ ਖਾਲੀ ਕਰ ਦਿੱਤਾ। ਮੰਜੇ ਉੱਤੇ ਫੇਰ ਲਿਟ ਗਿਆ। ਉਹ ਸੋਚਣ ਲੱਗਿਆ, ਉਹਦੀ ਕਬੀਲਦਾਰੀ ਚਾਹੇ ਕਿੰਨੀ ਵੀ ਖਿੰਡ ਗਈ ਸੀ, ਪਰ ਉਹਨੇ ਜ਼ਮੀਨ ਕਦੇ ਵੀ ਗਹਿਣੇ ਨਹੀਂ ਧਰੀ ਸੀ। ਅੱਜ ਇੱਕ ਕਿੱਲਾ ਲਿਖਵਾ ਕੇ ਉਹ ਕੋਈ ਪਾਪ ਕਰ ਆਇਆ ਹੈ। ਪਿਓ ਦਾਦੇ ਦੀ ਜਾਇਦਾਦ ਉਹ ਬੇਗਾਨੇ ਹੱਥ ਫੜਾ ਆਇਆ ਹੈ। ਉਹ ਕਿੰਨਾ ਨਿਕੰਮਾ ਹੈ। ਚਾਹੇ ਇੱਕ ਅੱਧ ਸਾਲ ਕਿਸੇ ਨੂੰ ਪਤਾ ਨਹੀਂ ਲੱਗੇਗਾ ਕਿ ਇਹ ਇੱਕ ਕਿੱਲਾ ਗਹਿਣੇ ਹੈ, ਕੀਮਤੀ ਲਾਲ ਨੂੰ ਤਾਂ ਫਸਲ ਦਾ ਹਿੱਸਾ ਹੀ ਜਾਇਆ ਕਰੇਗਾ, ਪਰ ਉਹਨੂੰ ਆਪ ਨੂੰ ਤਾਂ ਪਤਾ ਹੈ ਕਿ ਇਹ ਇੱਕ ਕਿੱਲਾ ਹੁਣ ਕੀਮਤੀ ਲਾਲ ਦੀ ਹੈ। ਉਹ ਜਦੋਂ ਮਰਜ਼ੀ ਜ਼ਮੀਨ ਕਿਸੇ ਹੋਰ ਜੱਟ ਨੂੰ ਹਿੱਸੇ ਉੱਤੇ ਦੇ ਸਕੇਗਾ। ਸਾਰੀ ਉਮਰ ਘੱਟਾ ਢੋਂਦਾ ਮਰ ਗਿਆ, ਫਿੱਟੇ ਮੂੰਹ ਅਜਿਹੀ ਕਮਾਈ ਦਾ। ਜਦੋਂ ਕਰਨੈਲ ਜੰਮਿਆ ਸੀ, ਉਹਨੂੰ ਕਿੰਨੀ ਖੁਸ਼ੀ ਹੋਈ ਸੀ, ਜਿਵੇਂ ਜੱਗ ਜਿੱਤ ਲਿਆ ਹੋਵੇ। ਕਿੱਡਾ ਵੱਡਾ ਹੌਸਲਾ ਸੀ, ਕਿੰਨਾ ਵਧੀਆ ਸਹਾਰਾ ਸੀ ਕਿ ਇਹ ਮੁੰਡਾ ਵੱਡਾ ਹੋ ਕੇ ਘਰ ਦੀ ਕਬੀਲਦਾਰੀ ਸੰਭਾਲੇਗਾ, ਇੰਨੀ ਕਮਾਈ ਕਰੇਗਾ ਕਿ ਘਰ ਦੇ ਸਾਰੇ ਧੋਣੇ ਧੋ ਕੇ ਰੱਖ ਦੇਵੇਗਾ। ਜੁਆਨੀ ਪਹਿਰੇ ਉਹਨੇ ਆਪ ਕਿੰਨਾ ਕੰਮ ਕੀਤਾ ਸੀ। ਜ਼ੋਰਾ ਤਾਂ ਸਾਲਾ ਪਹਿਲੇ ਦਿਨੋਂ ਲੰਡੇ ਚੋਰ ਉੱਤੇ ਰਹਿੰਦਾ ਸੀ। ਕਦੇ ਖੇਤ ਚਲਿਆ ਗਿਆ, ਕਦੇ ਨਾ ਗਿਆ, ਰੁੱਸ ਕੇ ਹੀ ਬੈਠ ਜਾਂਦਾ। ਬਾਰਾਂ ਕਿੱਲੇ ਦੀ ਬਾਰਾਂ ਕਿੱਲੇ ਉਹ ਇਕੱਲਾ ਕਰਦਾ। ਫੇਰ ਅੱਡ ਹੋ ਕੇ ਬਹਿ ਗਿਆ, ਵਿਆਹ ਕਰਵਾ ਲਿਆ। ਮੇਰੇ ਕੋਲ ਜ਼ਮੀਨ ਅੱਧੀ ਰਹਿ ਗਈ, ਪਰ ਕਬੀਲਦਾਰੀ ਓਡੋ ਕੈੜ ਸੀ। ਕਰਨੈਲ ਜੰਮੇ ਤੋਂ ਉਹਨੂੰ ਲੱਗਿਆ ਸੀ ਜਿਵੇਂ ਉਹਦਾ ਦੂਜਾ ਭਰਾ ਜੰਮ ਪਿਆ ਹੋਵੇ। ਉਹਦੇ ਵੱਡਾ ਹੋਏ ਤੋਂ ਉਹ ਦੋਵੇਂ ਕਬੀਲਦਾਰੀ ਨੂੰ ਵਾਹਣੀ ਪਾ ਲੈਣਗੇ। ਫੇਰ ਤਾਂ ਉਹ ਦੋ ਹੋ ਗਏ। ਜੈਲਾ ਜੰਮਿਆ ਸੀ। ਜੈਲਾ ਜੰਮੇ ਤੋਂ ਉਹਨੂੰ ਲੱਗਿਆ ਸੀ ਜਿਵੇਂ ਉਹਦੇ ਕਿੱਲੇ ਵਧ ਗਏ ਹੋਣ। ਹੁਣ ਦੋਵੇਂ ਭਰਾ ਦੱਬ ਕੇ ਵਾਹੀ ਕਰਨਗੇ। ਘਰ ਵਿੱਚ ਇੰਨੀ ਫਸਲ ਆਇਆ ਕਰੇਗੀ ਕਿ ਉਹਨੂੰ ਆਪਣੇ ਮਾੜੇ ਦਿਨ ਭੁੱਲ ਜਾਣਗੇ। ਪਰ ਸੱਤਿਆਨਾਸ ਕਬੀਲਦਾਰੀ ਦਾ। ਦੋਵੇਂ ਮੁੰਡੇ ਜੁਆਨ ਵੀ ਹੋ ਗਏ, ਵਿਆਹੇ ਵੀ ਗਏ, ਅਗਾਂਹ ਉਹਨਾਂ ਦੇ ਜੁਆਕ ਵੀ ਹਨ। ਮੁੰਡੇ ਦੋਵੇਂ ਸਲੱਗ ਹਨ। ਘਰੋਂ ਖੇਤ, ਖੇਤੋਂ ਘਰ, ਕੋਈ ਐਬ ਵੈਲ ਨਹੀਂ। ਦਿਨ ਰਾਤ ਕੰਮ ਕਰਦੇ ਹਨ, ਮਿਲ ਕੇ ਰਹਿੰਦੇ ਹਨ, ਕਦੇ ਲੜੇ ਝਗੜੇ ਨਹੀਂ। ਬਹੂਆਂ ਵੀ ਘਰ ਦੇ ਕੰਮਾਂ ਵਿੱਚ ਰੁੱਝੀਆਂ ਰਹਿੰਦੀਆਂ ਹਨ। ਕਦੇ ਸੱਸ ਨੂੰ ਮਾੜਾ ਲਫ਼ਜ਼ ਨਹੀਂ ਬੋਲਦੀਆਂ, ਸੱਸ ਨੂੰ ਕਿਸੇ ਕੰਮ ਤੋਂ ਜਵਾਬ ਨਹੀਂ ਦਿੰਦੀਆਂ। ਫਸਲ ਬਥੇਰੀ ਘਰ ਆ ਕੇ ਡਿੱਗਦੀ ਹੈ, ਪਰ ਕਬੀਲਦਾਰੀ ਫੇਰ ਵੀ ਕਿਉਂ ਸਾਲੀ ਖਿੰਡੀ ਖਿੰਡੀ ਰਹਿੰਦੀ ਹੈ। ਕਰਜ਼ਾ ਦਿਨੋਂ ਦਿਨ ਵਧਦਾ ਹੀ ਜਾ ਰਿਹਾ ਹੈ। ਇਹਨਾਂ ਵਹਿਣਾਂ ਵਿੱਚ ਹੀ ਉਹ ਮੰਜੇ ਉੱਤੋਂ ਉੱਠਿਆ ਅਤੇ ਗਿਲਾਸ ਫੇਰ ਗਲਗਸਾ ਕਰ ਲਿਆ। ਪਾਣੀ ਦੋ ਕੁ ਉਂਜਲਾਂ ਹੀ ਪਾਇਆ, ਗਿਲਾਸ ਮੂੰਹ ਨੂੰ ਲਾਇਆ ਅਤੇ ਅੱਖਾਂ ਮੀਚ ਕੇ ਖਾਲੀ ਕਰ ਦਿੱਤਾ। ਰਜ਼ਾਈ ਗੁਦੈਲਾ ਵਿਛਾ ਲਿਆ ਤੇ ਪੈ ਗਿਆ। ਰਜ਼ਾਈ ਦੇ ਪੱਲੇ ਨਾਲ ਮੂੰਹ ਢਕਿਆ ਤਾਂ ਉਹਨੂੰ ਲੱਗਿਆ ਜਿਵੇਂ ਬਾਹਰਲੇ ਸਾਰੇ ਸੰਸਾਰ ਨਾਲੋਂ ਉਹਦਾ ਸਬੰਧ ਟੁੱਟ ਗਿਆ ਹੋਵੇ। ਪਰ ਕੀ ਕਰਦਾ ਉਹ, ਬਾਹਰਲਾ ਸੰਸਾਰ ਤਾਂ ਉਹਦੇ ਅੰਦਰ ਸੀ। ਥੋੜ੍ਹੀ ਦੇਰ ਬਾਅਦ ਹੀ ਉਹਦਾ ਸਿਰ ਖਾਸਾ ਭਾਰੀ ਹੋ ਗਿਆ। ਦਿਮਾਗ ਵਿੱਚ ਵੈਰਾਗ ਭਰਨ ਲੱਗਿਆ।
ਇਹ ਹਾਦਸਾ ਉਹਦੀ ਜ਼ਿੰਦਗੀ ਵਿੱਚ ਪਹਿਲੀ ਵਾਰ ਹੋਇਆ ਸੀ ਅਤੇ ਬੁਰਾ ਹਾਦਸਾ ਸੀ। ਉਹਨੂੰ ਆਪਣੀ ਮੌਤ ਸਾਹਮਣੇ ਖੜ੍ਹੀ ਦਿਸਣ ਲੱਗੀ। ਉਹਨੂੰ ਬੁਰੀ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਇੱਕ ਕਿੱਲਾ ਗਹਿਣੇ ਧਰ ਕੇ ਉਹਦੇ ਦੋਵੇਂ ਪੁੱਤਾਂ ਦੀ ਮੌਤ ਹੋ ਗਈ ਹੋਵੇ ਜਾਂ ਉਹਨੇ ਆਪਣੀ ਤੀਵੀਂ ਦਿਆਲੋ ਕਿਸੇ ਨੂੰ ਵੇਚ ਦਿੱਤੀ ਹੋਵੇ। ਕਿੰਨਾ ਮਾੜਾ ਕੀਤਾ ਉਹਨੇ। ਉਹਦਾ ਮਨ ਬੁਰੀ ਤਰ੍ਹਾਂ ਉਛਲ ਪਿਆ। ਰਜ਼ਾਈ ਦਾ ਪੱਲਾ ਉਹਨੇ ਵਗਾ ਕੇ ਮਾਰਿਆ। ਉੱਠ ਕੇ ਬਲਬ ਜਗਾ ਲਿਆ। ਨਾਲ ਦੀ ਨਾਲ ਦਿਆਲੋ ਬੈਠਕ ਅੰਦਰ ਆਈ ਅਤੇ ਬੋਲਣ ਲੱਗੀ, ਤੂੰ ਕਦੋਂ ਆ ਗਿਆ? ਮੈਂ ਤਾਂ ਉਡੀਕੀ ਜਾਨੀ ਆਂ ਤੈਨੂੰ ਬਈ ਹੁਣ ਆਇਆ, ਹੁਣ ਆਇਆ। ਫੇਰ ਪੁੱਛਿਆ, ਇਹ ਤੂੰ ਬਲਬ ਕਿਉਂ ਬੁਝਾ ਰੱਖਿਆ ਸੀ? ਦਿਆਲੋ ਦੇ ਨਾਲ ਹੀ ਤਿੰਨੇ ਜਵਾਕ ਅੰਦਰ ਆ ਖੜ੍ਹੇ। ਸਭ ਨੇ ਦੇਖਿਆ ਸੰਤੇ ਦੀਆਂ ਅੱਖਾਂ ਵਿੱਚ ਪਾਣੀ ਹੈ। ਉਹਦੇ ਕੋਲੋਂ ਸੰਵਾਰ ਕੇ ਝਾਕਿਆ ਨਹੀਂ ਜਾ ਰਿਹਾ, ਨਾ ਹੀ ਉਹ ਕੁਝ ਬੋਲ ਰਿਹਾ ਹੈ। ਪਾਣੀ ਹੀ ਅੱਖਾਂ ਵਿੱਚੋਂ ਵਗ ਰਿਹਾ ਹੈ। ਇਹ ਕੀ, ਤੂੰ ਰੋਨਾ ਏਂ? ਦਿਆਲੋ ਉਹਦੇ ਨੇੜੇ ਹੋਈ। ਸੰਤੇ ਦੀ ਧਾਹ ਨਿਕਲ ਗਈ। ਬੱਚੇ ਹੈਰਾਨ ਖੜ੍ਹੇ ਝਾਕ ਰਹੇ ਸਨ। ਬੱਚਿਆਂ ਨੂੰ ਸੰਤੇ ਨੇ ਬਾਹਰ ਭੇਜਣਾ ਚਾਹਿਆ ਅਤੇ ਗੱਜਕ ਰਿਉੜੀਆਂ ਵਾਲਾ ਲਿਫਾਫਾ ਸਮੋਸੇ ਲੜੋਂ ਖੋਲ੍ਹ ਕੇ ਵੱਡੀ ਕੁੜੀ ਨੂੰ ਫੜਾ ਦਿੱਤਾ। ਰਿਉੜੀਆਂ ਗੱਜਕਾਂ ਲੈ ਕੇ ਉਹ ਤਿੰਨੇ ਮਾਂ ਵੱਲ ਭੱਜੇ। ਦਿਆਲੋ ਮੰਜੇ ਦੀ ਬਾਹੀ ਉੱਤੇ ਬੈਠ ਕੇ ਸੰਤੇ ਨੂੰ ਹੌਲੀ-ਹੌਲੀ ਬੋਲ ਕੇ ਪੁੱਛਣ ਲੱਗੀ, ਕਿਉਂ, ਅੱਜ ਕੀ ਹੋ ਗਿਆ ਤੈਨੂੰ? ਕੁਛ ਮੂੰਹੋਂ ਵੀ ਬੋਲ। ਉਹਨੇ ਕੋਈ ਜਵਾਬ ਨਹੀਂ ਦਿੱਤਾ। ਸਮੋਸੇ ਦੇ ਲੜ ਨਾਲ ਅੱਖਾਂ ਪੂੰਝੀਆਂ, ਕੋਟ ਦੀ ਅੰਦਰਲੀ ਜੇਬ ਤੋਂ ਬਕਸੂਆ ਲਾਹਿਆ ਅਤੇ ਉਸ ਵਿੱਚੋਂ ਗਿਣ ਕੇ ਪਾਏ ਪੰਜ ਹਜ਼ਾਰ ਦੇ ਨੋਟ ਕੱਢ ਕੇ ਦਿਆਲੋ ਨੂੰ ਫੜਾ ਦਿੱਤੇ। ਆਖਿਆ, ਇਹ ਕਰਨੈਲ ਨੂੰ ਦੇ ਦੇ, ਮੰਗਦਾ ਸੀ ਵਿਆਹ ਨੂੰ। ਕਿਸੇ ਦਿਨ ਮੰਡੀ ਜਾ ਕੇ ਲੀੜਾ ਕੱਪੜਾ ਵੀ ਲੈ ਆ, ਬਹੂ ਜਿਹੜਾ ਕਹਿੰਦੀ ਐ। ਦਿਆਲੋ ਨੇ ਰੁਪਈਆਂ ਦੀ ਗੁੱਟੀ ਫੜ ਕੇ ਪੁੱਛਿਆ, ਕਿੱਥੋਂ ਲਿਆਂਦੇ ਆ ਇੰਨੇ ਰੁਪਈਏ? ਸੰਤੇ ਨੇ ਫੇਰ ਧਾਹ ਮਾਰੀ, ਬੋਲਿਆ, ਇਹ ਕਾਹਨੂੰ ਪੁੱਛਦੀ ਆਂ ਪਾਪਣੇ? ਦਿਆਲੋ ਨੂੰ ਕੋਈ ਪਤਾ ਨਹੀਂ ਲੱਗਿਆ ਕਿ ਉਹ ਇੰਨਾ ਕਿਉਂ ਰੋਂਦਾ ਹੈ। ਕਈ ਵਾਰ ਪੁੱਛਿਆ, ਪਰ ਸੰਤੇ ਨੇ ਕੋਈ ਜਵਾਬ ਨਹੀਂ ਦਿੱਤਾ। ਵੱਡੀ ਕੁੜੀ ਰੋਟੀ ਲੈ ਕੇ ਆਈ, ਉਹਨੇ ਰੋਟੀ ਵੀ ਨਹੀਂ ਖਾਧੀ। ਰੋਂਦਾ ਰੋਂਦਾ ਹੀ ਸੌਂ ਗਿਆ। ਅੱਧੀ ਰਾਤ ਉਹਦਾ ਨਸ਼ਾ ਟੁੱਟਿਆ ਤਾਂ ਉਹਨੂੰ ਜਾਗ ਆ ਗਈ। ਦੂਜੇ ਮੰਜੇ ਉੱਤੇ ਦਿਆਲੋ ਘੂਕ ਸੁੱਤੀ ਹੋਈ ਸੀ। ਬਾਹਰ ਜਾ ਕੇ ਉਹ ਪਿਸ਼ਾਬ ਕਰ ਆਇਆ। ਦੇਖਿਆ ਗੜਵੀ ਵਿੱਚ ਪਾਣੀ ਹੈਗਾ ਸੀ, ਗਿਲਾਸ ਵੀ ਉੱਥੇ ਹੀ ਪਿਆ ਸੀ। ਅਧੀਆ ਅਲਮਾਰੀ ਵਿੱਚ ਸੀ। ਉਹਨੇ ਬੱਲਬ ਨਹੀਂ ਜਗਾਇਆ। ਗਲੀ ਦੀ ਲਾਈਟ ਦਾ ਮੱਧਮ ਚਾਨਣ ਕਮਰੇ ਵਿੱਚ ਆ ਰਿਹਾ ਸੀ। ਉਹਨੇ ਅੱਧਾ ਗਲਾਸ ਸ਼ਰਾਬ ਦਾ ਭਰਿਆ ਅਤੇ ਵਿੱਚ ਅੱਧਾ ਪਾਣੀ ਪਾ ਕੇ ਇੱਕੋ ਸਾਹ ਪੀ ਲਿਆ। ਮੰਜੇ ਉੱਤੇ ਪੈ ਕੇ ਉਹਨੂੰ ਹੌਲੀ-ਹੌਲੀ ਨੀਂਦ ਆਉਣ ਲੱਗੀ। ਅੱਧ ਸੁੱਤਾ ਜਿਹਾ ਉਹ ਵਿਉਂਤਾਂ ਬਣਾ ਰਿਹਾ ਸੀ ਕਿ ਬਾਕੀ ਦੇ ਪੈਸਿਆਂ ਨਾਲ ਉਹ ਦੋ ਕੰਮ ਕਰੇਗਾ। ਇੱਕ ਤਾਂ ਪਸ਼ੂਆਂ ਵਾਲੀ ਖੁਰਲੀ ਢਹੀ ਪਈ ਹੈ, ਇਹ ਨਵੀਂ ਬਣਾ ਲਵੇਗਾ। ਦੂਜਾ ਬੈਠਕ ਦੇ ਤਖਤੇ ਨਵੇਂ ਲਵਾਏਗਾ। ਪਹਿਲਾਂ ਵਾਲੇ ਤਖਤਿਆਂ ਵਿੱਚ ਦੀ ਪਾਲਾ ਅੰਦਰ ਲੰਘ ਆਉਂਦਾ ਹੈ, ਉਂਝ ਵੀ ਢਿਲਕੇ ਢਿਲਕੇ ਰਹਿੰਦੇ ਹਨ।